ਹਾਂਜੀ, ਤੇ ਅੱਜ ਆਪਾਂ ਕੀਤਾ ਬਹੁਤ ਹੀ ਵਧੀਆ ਲਿਕਵਿਡ ਤਿਆਰ ਤੇ ਇਹਨਾਂ ਐਕਸਪਾਇਰ ਹੋਈਆਂ ਦਵਾਈਆਂ ਤੋਂ। ਇਹਦੇ ਵਿੱਚ ਵੀ ਐਕਸਪਾਇਰ ਗੋਲੀਆਂ ਸੀ ਤੇ ਇਹ ਵੀ ਐਕਸਪਾਇਰ ਹੋਈਆਂ ਹੋਈਆਂ ਗੋਲੀਆਂ। ਇਹਨਾਂ ਤੋਂ ਆਪਾਂ ਇਹ ਬਹੁਤ ਹੀ ਵਧੀਆ ਲਿਕਵਿਡ ਤਿਆਰ ਕੀਤਾ, ਜਿਹਦਾ ਬਹੁਤ ਹੀ ਜ਼ਿਆਦਾ ਫਾਇਦਾ, ਜਿਵੇਂ ਮੱਛਰ ਵਗੈਰਾ ਬਹੁਤ ਜ਼ਿਆਦਾ ਹੋ ਜਾਂਦਾ, ਉਹਨੂੰ ਆਪਾਂ ਭਜਾਉਣ ਵਾਸਤੇ ਇਹ ਚੀਜ਼ਾਂ ਵਰਤ ਕੇ ਤੇ ਇੱਕ ਲਿਕਵਿਡ ਤਿਆਰ ਕੀਤਾ ਇਸ ਤਰ੍ਹਾਂ। ਤੇ ਇਹ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਤਿਆਰ ਕਰ ਸਕਦੇ ਹੋ। ਜਿਵੇਂ ਤੁਹਾਡੇ ਘਰ ਵੀ ਜੇ ਪੁਰਾਣੀਆਂ ਆਪਣੀਆਂ ਦਵਾਈਆਂ ਬਚੀਆਂ ਪਈਆਂ, ਜਿਵੇਂ ਗੋਲੀਆਂ ਪਈਆਂ ਨੇ, ਐਕਸਪਾਇਰ ਹੋਈਆਂ ਪਈਆਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤੇ ਵੀਡੀਓ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਜਿਹੜੀਆਂ ਜਿਹੜੀਆਂ ਆਪਾਂ ਚੀਜ਼ਾਂ ਪਾਉਣੀਆਂ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਪਾਈਆਂ। ਤੇ ਚਲੋ ਆਪਾਂ ਤੁਹਾਨੂੰ ਵਿਖਾਉਣੇ ਆ ਇਹ ਲਿਕਵਿਡ ਕਿਵੇਂ ਆਪਾਂ ਤਿਆਰ ਕੀਤਾ। ਤੇ ਆਪਣੀ ਸਾਰੀ ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਆਪਣੀ ਸਾਰੀ ਵੀਡੀਓ ਜ਼ਰੂਰ ਵੇਖਿਓ ਤੇ ਅੱਗੇ ਵੀ ਸ਼ੇਅਰ ਕਰਿਓ ਜੀ। ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਬਿਲਕੁਲ ਅਸੀਂ ਵੀ ਠੀਕ ਹਾਂ ਤੇ ਵਧੀਆ। ਤੇ ਆਪਾਂ ਅੱਜ ਆਪ ਤੁਹਾਡੇ ਲਈ ਲੈ ਕੇ ਆਏ ਹਾਂ ਆਏ ਹਾਂ ਵੀਡੀਓ ਬਹੁਤ ਹੀ ਵਧੀਆ ਤੇ ਬਹੁਤ ਹੀ ਫਾਇਦੇਮੰਦ। ਤੇ ਆਪਣੇ ਜਿਵੇਂ ਆਮ ਹੀ ਘਰਾਂ ਵਿੱਚ ਦਵਾਈਆਂ ਪਈਆਂ ਹੁੰਦੀਆਂ ਫਾਲਤੂ, ਜਿਵੇਂ ਐਕਸਪਾਇਰ ਹੋ ਜਾਂਦੀਆਂ ਕਈ ਵਾਰੀ, ਤੇ ਕਈ ਵਾਰੀ ਆਪਾਂ ਲਿਆਉਂਦੇ ਹਾਂ ਤੇ ਕਈ ਵਾਰੀ ਵੈਸੇ ਵੀ ਪਈਆਂ ਰਹਿੰਦੀਆਂ, ਬਚ ਜਾਂਦੀਆਂ ਦਵਾਈਆਂ। ਉਹਨਾਂ ਦਵਾਈਆਂ ਤੋਂ ਜਿਵੇਂ ਇਹ ਮੇਰੇ ਕੋਲ ਇੱਕ ਪੱਤਾ ਦਵਾਈਆਂ ਦਾ, ਇਹ ਵੀ ਐਕਸਪਾਇਰ ਹੋ ਚੁੱਕਿਆ, ਤੇ ਇੱਕ ਇਹ ਆ ਤੇ ਕੁਛ ਮੇਰੇ ਕੋਲ ਇਹ ਵਾਲੀਆਂ ਗੋਲੀਆਂ ਨੇ, ਇਹ ਵੀ ਕਾਫੀ ਟਾਈਮ ਦੀਆਂ ਪਈਆਂ। ਇਹਨਾਂ ਦੀ ਵੀ ਨਾ ਡੇਟ ਜਿਵੇਂ ਪਤਾ ਵੀ ਨਹੀਂ ਲੱਗਦੀ ਪਈ ਇੱਥੇ ਲਿਖੀ, ਤੇ ਇਸ ਤਰ੍ਹਾਂ ਆਪਾਂ ਖਾ ਵੀ ਨਹੀਂ ਸਕਦੇ ਇਹਨੂੰ ਵੀ ਕਾਹਦੀਆਂ ਲਿਆਂਦੀਆਂ ਸੀ ਆਪਾਂ, ਕਿਵੇਂ ਲਿਆਂਦੀਆਂ ਸੀ। ਤੇ ਇਹਨਾਂ ਨੂੰ ਆਪਾਂ ਨਾ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਵਰਤਾਂਗੇ। ਤੇ ਇੱਕ ਇਹਦਾ ਤਰੀਕਾ ਇਹ ਆ ਵੀ ਇਹਨਾਂ ਨੂੰ ਤੁਸੀਂ ਨਾ ਪੌਦਿਆਂ ਨੂੰ ਵੀ ਪਾ ਸਕਦੇ ਹੋ। ਇਹ ਇਹ ਜਿਵੇਂ ਦਵਾਈਆਂ ਫਾਲਤੂ ਜਿਵੇਂ ਆਪਣੀਆਂ ਐਕਸਪਾਇਰ ਹੋ ਜਾਂਦੀਆਂ ਨਾ, ਉਹਨਾਂ ਨੂੰ ਸੁੱਟਿਆ ਨਾ ਕਰੋ ਤੁਸੀਂ, ਪੌਦਿਆਂ ਨੂੰ ਜਿਵੇਂ ਇਹਨਾਂ ਨੂੰ ਪੀਸ ਕੇ ਤੇ ਪੌਦਿਆਂ ਦੀਆਂ ਜੜ੍ਹਾਂ ਨਾਲ ਪਾ ਦਿਆ ਕਰੋ ਤੇ ਬਹੁਤ ਹੀ ਵਧੀਆ ਗਰੋਥ ਕਰਦੇ ਆ ਪੌਦੇ। ਤੇ ਉਸ ਤਰ੍ਹਾਂ ਵੀ ਤੁਸੀਂ ਪੌਦਿਆਂ ਨੂੰ ਵੀ ਪਾ ਸਕਦੇ ਹੋ। ਤੇ ਆਪਾਂ ਤਾਂ ਇੱਕ ਅੱਜ ਲਿਕਵਿਡ ਤਿਆਰ ਕਰਾਂਗੇ ਤੇ ਲਿਕਵਿਡ ਤਿਆਰ ਕਰਕੇ ਤੁਹਾਨੂੰ ਵਿਖਾਵਾਂਗੇ। ਬਹੁਤ ਹੀ ਵਧੀਆ, ਜਿਹੜਾ ਮੱਛਰ ਨੂੰ ਦੂਰ ਕਰੇਗਾ, ਮੱਖੀ ਮੱਛਰ ਨਹੀਂ ਆਊਗਾ ਆਪਣੇ। ਜਿਵੇਂ ਬਰਸਾਤਾਂ ਦਾ ਮੌਸਮ ਚੱਲਦਾ ਪਿਆ ਤੇ ਬਹੁਤ ਹੀ ਜ਼ਿਆਦਾ ਮੱਛਰ ਹੋਇਆ ਪਿਆ, ਉਹਦੇ ਵਾਸਤੇ ਆਪਾਂ ਲਿਕਵਿਡ ਤਿਆਰ ਕਰਾਂਗੇ ਤੇ ਤੁਹਾਨੂੰ ਕਰਕੇ ਵਿਖਾਉਣੇ ਆ ਆਪਾਂ। ਇਹਦੇ ਵਿੱਚ ਹੋਰ ਵੀ ਚੀਜ਼ਾਂ ਪੈਣਗੀਆਂ, ਕਿਹੜੀਆਂ ਪੈਣੀਆਂ ਤੁਹਾਨੂੰ ਦੱਸਦੇ ਆ। ਤੇ ਜੇ ਤੁਸੀਂ ਅੱਜ ਪਹਿਲੀ ਵਾਰ ਵੀਡੀਓ ਵੇਖਦੇ ਪਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਹਰ ਇੱਕ ਵੀਡੀਓ ਮਿਲ ਸਕਣ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਤੇ ਇਸ ਤਰ੍ਹਾਂ ਆਪਾਂ ਨਾ ਇੱਕ ਲਿਫਾਫਾ ਲਿਆ, ਲਿਫਾਫੇ ਦੇ ਉੱਤੇ ਇੱਕ ਪੇਜ ਰੱਖ ਲਿਆ ਤੇ ਇਹਦੇ ਉੱਤੇ ਆਪਾਂ ਨਾ ਇਹ ਗੋਲੀਆਂ ਕੱਢ ਲਾਂਗੇ ਜਿਹੜੀਆਂ ਆਪਣੀਆਂ ਆਹ ਵਾਲੀਆਂ, ਇਹਨਾਂ ਨੂੰ ਸਾਰੀਆਂ ਨੂੰ ਕੱਢ ਲੈਣਾ ਆਪਾਂ।
ਇਹਦੇ ਨਾਲ ਬਹੁਤ ਹੀ ਵਧੀਆ, ਆਪਾਂ ਇਹਨੂੰ ਸੁੱਟਿਆ ਨਾ ਕਰੋ, ਇਹ ਬਹੁਤ ਹੀ ਵਧੀਆ ਕੰਮ ਦੀ ਚੀਜ਼ ਆਪਣੀ ਬਣਦੀ ਘਰ ਵਿੱਚ। ਇਹਦੇ ਵਿੱਚੋਂ ਮੈਂ ਦੋ ਹੀ ਵਰਤੂੰਗੀ, ਬਾਕੀ ਫਿਰ ਵਰਤਾਂਗੀ ਜਾਂ ਪੌਦਿਆਂ ਨੂੰ ਪਾਵਾਂਗੀ। ਇਹਨਾਂ ਗੋਲੀਆਂ ਨੂੰ, ਇਹ ਵੀ ਐਕਸਪਾਇਰ ਹੋ ਚੁੱਕੀਆਂ, ਇਹਨਾਂ ਨੂੰ ਪੀਸ ਕੇ ਮੈਂ ਪੌਦਿਆਂ ਨੂੰ ਪਾ ਦੂੰਗੀ ਤੇ ਬਹੁਤ ਹੀ ਵਧੀਆ ਪੌਦੇ ਜਿਹੜੇ ਗਰੋਥ ਕਰਦੇ ਆ ਆਪਣੇ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਪੀਸ ਲੈਣਾ ਇਸ ਤਰ੍ਹਾਂ ਕਰਕੇ। ਲਓ ਜੀ, ਤੇ ਆਪਾਂ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਪੀਸ ਲਿਆ। ਦੇਖੋ, ਆਪਣਾ ਪਾਊਡਰ ਬਣ ਗਿਆ ਬਿਲਕੁਲ। ਤੇ ਹੁਣ ਇਹਦੇ ਵਿੱਚ ਆਪਾਂ ਅਗਲੀ ਚੀਜ਼ ਪਾਉਣੀ ਹੈ ਮੁਸ਼ਕਪੂਰ ਦੀ ਟਿੱਕੀ। ਇਹਦੇ ਵਿੱਚ ਇਹ ਵੀ ਆਪਾਂ ਪੀਸ ਲੈਣੀ ਹੈ, ਤੇ ਕਿਉਂਕਿ ਇਹਦੀ ਵੀ ਬਹੁਤ ਜ਼ਿਆਦਾ ਸਮੈਲ ਹੁੰਦੀ ਹੈ, ਜਿਹਦੇ ਨਾਲ ਆਪਣਾ ਮੱਛਰ ਜਿਹੜਾ ਦੂਰ ਭੱਜਦਾ। ਤੇ ਇਹਨੂੰ ਵੀ ਆਪਾਂ ਕੁੱਟ ਲਾਂਗੇ ਬਰੀਕ ਇਸ ਤਰ੍ਹਾਂ ਕਰਕੇ। ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਨਾ ਕਾਗਜ਼ 'ਚ ਹੀ ਕੁੱਟਣਾ, ਬਰੀਕ ਕਰਨਾ, ਕਿਸੇ ਭਾਂਡੇ 'ਚ ਨਹੀਂ ਕਰਨਾ, ਕਿਉਂਕਿ ਇਹਨੂੰ ਆਪਾਂ ਐਕਸਪਾਇਰ ਹੋਈ ਹੋਈ ਆਪਣੀਆਂ ਸਾਰੀਆਂ ਮੈਡੀਸਨ ਨੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੀਸ ਲਿਆ, ਵੇਖੋ ਪਾਊਡਰ ਬਣ ਗਿਆ। ਤੇ ਹੁਣ ਆਪਾਂ ਇੱਕ ਬੋਤਲ ਲਵਾਂਗੇ ਇਸ ਤਰ੍ਹਾਂ ਦੀ, ਸਪਰੇਅ ਵਾਲੀ ਬੋਤਲ ਹੁੰਦੀ ਜਿਵੇਂ, ਤੇ ਇਹਦੇ 'ਚ ਆਪਾਂ ਪਾਣੀ ਪਾ ਲਿਆ ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ, ਸਾਰਾ ਪਾ ਦਾਂਗੇ ਆਪਾਂ ਜਿੰਨਾ ਵੀ ਹੈਗਾ ਪਾਊਡਰ, ਇਸ ਤਰ੍ਹਾਂ ਕਰਕੇ। ਤੇ ਇਹਦੇ ਉੱਤੇ ਆਪਾਂ ਇਹ ਕੈਪ ਚੜਾ ਦਾਂਗੇ। ਹੁਣ ਇਹਨੂੰ ਇੱਕ ਦੋ ਵਾਰੀ ਹਿਲਾ ਲਓ ਇਸ ਤਰ੍ਹਾਂ। ਤੇ ਲਓ ਜੀ, ਇਹ ਆਪਣਾ ਤਿਆਰ ਹੋ ਗਿਆ ਲਿਕਵਿਡ, ਵੇਖੋ ਕਲਰਫੁੱਲ ਬਣਿਆ। ਤੇ ਇਹਨੂੰ ਆਪਾਂ ਹੁਣ ਵਰਤਾਂਗੇ, ਤੁਹਾਨੂੰ ਵਰਤ ਕੇ ਵਿਖਾਉਣੇ ਕਿਵੇਂ ਵਰਤਣਾ ਇਹਨੂੰ ਆਪਾਂ। ਲਓ ਜੀ, ਤੇ ਇਹਨੂੰ ਆਪਾਂ ਹੁਣ ਵਰਤ ਕੇ ਵਿਖਾਉਣੇ ਤੁਹਾਨੂੰ ਕਿਵੇਂ ਵਰਤਣਾ। ਜਿਵੇਂ ਵੇਖੋ ਐਵੇਂ ਵਿੱਥਾਂ ਹੁੰਦੀਆਂ ਆਪਣੀਆਂ, ਵਿੱਥਾਂ ਦੇ ਵਿੱਚ ਇਹਨਾਂ ਦਾ ਐ ਸਪਰੇਅ ਕਰ ਦਿਓ ਤਾਂ ਜੋ ਮੱਛਰ ਨਾ ਆਵੇ। ਇਸ ਤਰ੍ਹਾਂ ਕਰਕੇ ਸਪਰੇਅ ਕਰ ਦਿਓ ਇਸ ਤਰ੍ਹਾਂ ਕਰਕੇ। ਤੇ ਇੱਧਰ ਵੀ ਆਪਾਂ ਕਰ ਦਾਂਗੇ, ਇੱਧਰ ਵੇਖੋ ਚੰਗੀ ਤਰ੍ਹਾਂ ਸਪਰੇਅ ਕਰ ਦੇਣਾ ਆਪਾਂ। ਇਸ ਤਰ੍ਹਾਂ ਆਪਾਂ ਸਾਰੇ ਬੂਹਿਆਂ ਬਾਵਿਆਂ ਦੇ ਮਗਰ ਜਿੱਥੇ ਵੀ ਆਪਾਂ ਨੂੰ ਲੱਗਦਾ ਉੱਥੇ ਆਪਾਂ ਸਾਰੇ ਸਪਰੇਅ ਕਰ ਦੇਣਾ ਇਹਨੂੰ ਇਸ ਤਰ੍ਹਾਂ ਕਰਕੇ। ਜਿੱਥੇ ਜਿੱਥੇ ਵੀ ਵਿੱਥਾਂ ਹੋਣ ਇੱਥੇ ਸਾਰੇ ਆਪਾਂ ਵਿੱਥਾਂ 'ਚ ਸਪਰੇਅ ਕਰ ਦੇਣਾ। ਜਿਵੇਂ ਬੈੱਡ ਹੋ ਗਏ, ਸਾਰਿਆਂ ਥੱਲੇ ਆਪਾਂ ਨਾ ਇਹ ਸਪਰੇਅ ਕਰ ਦਿਓ ਤੁਸੀਂ ਚੰਗੀ ਤਰ੍ਹਾਂ, ਤੇ ਇਹਦੇ ਨਾਲ ਜਿਹੜਾ ਮੱਛਰ ਹੈ ਬਿਲਕੁਲ ਨਹੀਂ ਆਉਂਦਾ ਤੇ ਤੁਹਾਨੂੰ ਮੱਛਰ ਤੋਂ ਰਾਹਤ ਮਿਲੂਗੀ। ਜਿਵੇਂ ਅੱਜ ਕੱਲ੍ਹ ਬਰਸਾਤ ਚੱਲਦੀ ਪਈ ਤੇ ਬਹੁਤ ਹੀ ਜ਼ਿਆਦਾ ਮੱਛਰ ਹੋਇਆ ਪਿਆ, ਤੇ ਬਿਲਕੁਲ ਵੀ ਮੱਛਰ ਨਹੀਂ ਆਊਗਾ ਤੁਹਾਡੇ ਘਰ ਦੇ ਵਿੱਚ। ਤੇ ਇਹਦੇ ਆਪਾਂ ਮੁਸ਼ਕਪੂਰ ਦੀ ਟਿੱਕੀ ਪਾਈ, ਉਹ ਵੀ ਆਪਣੇ ਘਰ ਦੇ ਵਿੱਚ ਬਹੁਤ ਚੰਗੀ ਹੁੰਦੀ ਹੈ ਕਿਉਂਕਿ ਨੈਗੇਟਿਵਿਟੀ ਨੂੰ ਦੂਰ ਕਰਦੀ ਹੈ।
ਜਿਹੜੀ ਕਪੂਰ ਦੀ ਟਿੱਕੀ ਹੁੰਦੀ ਹੈ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਵਿੱਚ ਪੁਰਾਣੀਆਂ ਪਈਆਂ ਦਵਾਈਆਂ ਤੋਂ ਤੇ ਬੇਕਾਰ ਨਾ ਸੁੱਟਿਆ ਕਰੋ, ਇਹਨਾਂ ਤੋਂ ਤੁਸੀਂ ਇਹ ਵਧੀਆ ਲਿਕੁਇਡ ਤਿਆਰ ਕਰ ਸਕਦੇ ਹੋ ਤੇ ਕਰਕੇ ਜ਼ਰੂਰ ਵੇਖਿਓ ਇਸ ਤਰ੍ਹਾਂ ਘਰ ਦੇ ਵਿੱਚ। ਤੇ ਬਹੁਤ ਹੀ ਵਧੀਆ ਇਹ ਲਿਕੁਇਡ ਤਿਆਰ ਹੁੰਦਾ ਤੇ ਬਿਲਕੁਲ ਵੀ ਮੱਛਰ ਨਹੀਂ ਆਉਂਦਾ ਇਸ ਦੇ ਨਾਲ ਤੇ ਬਹੁਤ ਹੀ ਵਧੀਆ ਬਣਦਾ। ਤੇ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ ਤੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.